ਰਾਜੇ ਰਈਅਤ ਸਕਦਾਰ ਕੋਇ ਨ ਰਹਿਸੀਓ, ਹਟ ਪਟਨ ਬਾਜ਼ਾਰ। ਆ ਆਪਾਂ ਬਾਜ਼ਾਰ ਦੇਖਦੇ ਹਾਂ, ਸਾਰਾ ਕੁਛ ਹੱਟੀਆਂ ਬਣੀਆਂ ਨੇ, ਸਭ ਕੁਛ ਬਣਿਆ ਹੈ, ਹੈ ਨਾ ਜੀ। ਹੱਟ ਪਟਨ ਬਾਜ਼ਾਰ ਹੁਕਮੀ ਢੈਸੀਓ, ਜਿੱਦਣ ਇੱਕ ਦਿਨ ਉਸ ਅਕਾਲ ਪੁਰਖ ਦਾ ਹੁਕਮ ਹੋਇਆ, ਇਹੋ ਜਿਹਾ ਕੋਈ ਸ਼ਹਿਰ ਵੀ ਸਾਨੂੰ ਨਹੀਂ ਲੱਭਣਾ ਹੈ, ਕੁਛ ਵੀ ਨਹੀਂ ਲੱਭਣਾ ਹੈ, ਸਭ ਕੁਛ ਜਾਂਦਾ ਰਹੇਗਾ। ਜਿਨ੍ਹਾਂ ਸ਼ਹਿਰਾਂ ਦੇ ਵਿੱਚ ਅਸੀਂ ਘੁੰਮਦੇ ਹਾਂ, ਬਾਣੀ ਸਮਝਾ ਰਹੀ ਹੱਟ ਪਟਨ ਬਾਜ਼ਾਰ ਹੁਕਮੀ ਢਹਿਸੀਓ, ਪੱਕੇ ਬੰਕ ਦੁਆਰ, ਸੁੰਦਰ ਬੰਕੇ ਮਹੱਲ ਅਸੀਂ ਬਣਾਏ ਹੋਏ ਨੇ। ਔਰ ਬਹੁਤ ਹੁੰਦਾ ਕਿ ਮੈਂ ਪੱਕੇ ਹੀ ਬਣਾ ਲਏ, ਕੁਛ ਵੀ ਪੱਕਾ ਨਹੀਂ ਹੈ, ਜਿਸ ਦੇ ਵਾਸਤੇ ਬਣਾਉਣਾ ਉਹੀ ਹੀ ਪੱਕਾ ਨਹੀਂ ਹੈ, ਉਹਨੇ ਡਿੱਗ ਜਾਣਾ ਸਰੀਰ ਨੇ। ਪੱਕੇ ਬੰਕ ਦੁਆਰ ਮੂਰਖ ਆਖਿਆ ਇੱਥੇ ਪਾਤਸ਼ਾਹ ਜੀਆਂ ਨੇ, ਦਰਜਾ ਕੀ ਦਿੱਤਾ ਹੈ? ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ। ਜੇ ਆਪਣੇ ਸੀ ਫਿਰ ਆਪਣੇ ਨਾਲੇ ਲੈ ਜਾਂਦਾ, ਇਹ ਤੇਰੇ ਨਹੀਂ ਸਨ। ਪੱਕੇ ਬੰਕ ਦੁਆਰ ਮੂਰਖ ਜਾਣੇ, ਉਹ ਮੂਰਖ ਹੈ ਜਿਹੜਾ ਇਹਨਾਂ ਉੱਤੇ ਅਪਣਤ ਜਗਾਉਂਦਾ ਹੈ। ਹੈਂ ਮੇਰੋ ਮੇਰੋ ਸਭੇ ਕਹਿਤ ਹੈ, ਹਿਤ ਸਿਉ ਬਾਂਧਿਓ ਚੀਤ। ਇਹ ਮੇਰਾ ਇਹ ਮੇਰਾ, ਪਰ ਗੁਰੂ ਨਾਨਕ ਦੇ ਨੇਤਰ ਕਹਿ ਰਹੇ ਨੇ ਕੁਛ ਨਹੀਂ ਤੇਰਾ। ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ, ਤੋ ਦਰ ਭਰੇ ਭੰਡਾਰ, ਦੌਲਤਾਂ ਦੇ ਨਾਲ ਭੰਡਾਰੇ ਪਏ ਨੇ, ਭਰੇ ਨੇ। ਰੀਤੇ ਇੱਕ ਖਿਣੇ, ਕਹਿੰਦੇ ਤੇਰੇ ਵੱਲੋਂ ਇੱਕ ਖਿੰਨ ਲੱਗਣਾ ਉਸ ਵੇਲੇ ਜੇਲੇ ਤੇਰੇ ਸਵਾਸ ਨਿਕਲਣੇ, ਇਹ ਸਾਰਾ ਹੀ ਤੇਰੇ ਲਈ ਸੱਖਣਾ ਹੋ ਜਾਣਾ, ਕੁਛ ਵੀ ਤੇਰਾ ਨਹੀਂ ਹੈ, ਤੂੰ ਖਾਲੀ ਜਾਏਗਾ। ਜੋ ਬਾਣੀ ਦੱਸ ਰਹੀ ਆ ਕਿ ਦਰਬ ਭਰੇ, ਮੈਂ ਭਰੇ ਤਾਂ ਜ਼ਰੂਰ ਨੇ ਪਰ ਹੈ ਕੁਛ ਵੀ ਨਹੀਂ ਹੈ। ਚੱਲਿਆ ਜੁਆਰੀ ਦੋਏ ਹੱਥ ਚਾਰ। ਦਰਬ ਭਰੇ ਭੰਡਾਰ ਰੀਤੇ ਨਾਮ ਰੀਤੇ ਖਾਲੀ। ਇੱਕ ਖਿਣੇ ਕਿੰਨਾ ਟਾਈਮ ਦਿੱਤਾ ਹੈ? ਇੱਕ ਛਿਨ। ਕੀ ਹੈ? ਇੱਕ ਸਿਨ। ਬਸ ਇੱਕ ਸਿਨ ਦੇ ਵਿੱਚ ਤੂੰ ਹਰ ਦੁਨੀਆ ਦੀ ਦੌਲਤ ਤੋਂ, ਆਪਣਾ ਪਰਿਵਾਰ ਤੁਸੀਂ ਲਾ ਲਵੋ, ਆਪਣੇ ਸੰਗੀ ਸਾਥ, ਤੂੰ ਸਾਰਿਆਂ ਤੋਂ ਸੱਖਣਾ ਹੋ ਕੇ ਚੱਲ ਜਾਣਾ ਹੈ। ਬੋਲੋ ਕੌਣ ਹੈ ਤੇਰਾ? ਰੀਤੇ ਇੱਕ ਖਣੇ।
ਤਾਜੀ ਰਥ ਤੁਖਾਰ, ਹਾਥੀ ਪਾਖਰੇ, ਤਾਜੀ ਅਰਬੀ ਘੋੜੇ ਮਹਿੰਗੇ ਤੋਂ ਮਹਿੰਗੇ ਕਹੇ ਜਾਂਦੇ ਨੇ, ਔਰ ਰਥ ਫਿਰ ਤੁਖਾਰ ਊਠਾਂ ਦੀ ਸਵਾਰੀ, ਹਾਥੀ ਪਾਖਰੇ ਜਿਨ੍ਹਾਂ ਦੇ ਉੱਤੇ ਜਰੀਆਂ ਪਈਆਂ ਹੋਈਆਂ ਨੇ, ਸੁੰਦਰ ਤੋਂ ਸੁੰਦਰ ਰਾਜੇ ਮਹਾਰਾਜੇ ਜਿਨ੍ਹਾਂ ਦੀ ਸਵਾਰੀ ਕਰਦੇ ਨੇ। ਨਹੀਂ ਬਾਗ ਮਿਲਖ ਸੁੰਦਰ ਬਗੀਚੇ ਨੰਦਨ ਬਾਗ ਲੱਗੇ ਨੇ ਆਲੇ ਦੁਆਲੇ ਮਹੱਲਾਂ ਦੇ। ਹੈਂ ਇਹ ਆਮ ਦੇਖਿਓ ਤੁਸੀਂ, ਵੱਡੇ ਵੱਡੇ ਜਿੰਨੇ ਵੱਡੇ 'ਚ ਜਾਓਗੇ ਉੱਥੇ ਇਹੋ ਕੁਛ ਹੀ ਮਿਲੇਗਾ। ਇਹ ਚੀਜ਼ਾਂ ਔਰ ਵੀ ਮਨ ਨੂੰ ਭੜਕਾਉਂਦੀਆਂ ਨੇ। ਜਿਤਨਾ ਫੈਲਾਅ ਜ਼ਿਆਦਾ ਹੋਏਗਾ ਨਾ ਇਸ ਚੀਜ਼ ਦਾ, ਉਤਨਾ ਹੀ ਮਨ ਜ਼ਿਆਦਾ ਭੜਕੇਗਾ, ਉਹਨਾਂ ਦੇ ਵਿੱਚ ਲੱਗੇਗਾ। ਤਾਂ ਹੀ ਫਕੀਰ ਕਹਿੰਦਾ ਕਿ ਇੱਕ ਛੰਨ ਛੱਪਰੀ 'ਚ ਹੀ ਕੱਟ ਲਵੋ, ਬਹੁਤਾ ਮਨ ਹੀ ਨਾ ਖਿੰਡੇ ਕਿਤੇ। ਹੈਂ ਬਾਗ ਮਿਲਖ ਘਰ ਬਾਰ, ਕਹਿੰਦੇ ਕਿੱਥੇ ਸੇ ਆਪਣੇ? ਤੂੰ ਕਹਿੰਦਾ ਸੀ ਮੈਂ ਨੰਦਨ ਬਾਗ ਲਾਏ ਨੇ, ਆ ਮੈਂ ਇੰਨੇ ਸੁੰਦਰ ਮਕਾਨ ਬਣਾਏ ਨੇ, ਆ ਮੇਰੀ ਮਿਲਖ ਜ਼ਮੀਨਾਂ ਦੀ ਏਡੀ ਜਾਇਦਾਦ ਹੈ। ਗੁਰੂ ਨਾਨਕ ਦੀ ਬਾਣੀ ਪੁੱਛ ਰਹੀ ਆ, ਉਹ ਕਿੱਥੇ ਹੈ ਤੇਰਾ ਸਾਰਾ ਕੁਛ? ਹੁਣ ਦੱਸ ਕੀ ਹੈ ਉਹ ਸਾਰਾ ਕੁਛ ਜੋ ਜਿਨ੍ਹਾਂ ਤੇ ਤੂੰ ਮੱਲ ਮਾਰੀ ਬੈਠਾ ਸਾਂ, ਜਿਹਦੇ ਲਈ ਤੂੰ ਕਤਲ ਵੀ ਹੋਣ ਤੱਕ ਜਾਂਦੇ ਨੇ ਇਹਦੇ ਪਿੱਛੇ, ਅੱਜ ਉਹ ਤੇਰਾ ਜਿਹਦੇ ਪਿੱਛੇ ਤੂੰ ਕਹਿੰਦਾ ਮੈਂ ਮਰ ਜੂ ਇਹ ਨਹੀਂ ਛੱਡਣਾ, ਮਹਾਰਾਜ ਕਹਿੰਦੇ ਹੁਣ ਸਾਰਾ ਕੁਛ ਹੀ ਛੱਡ ਦਿੱਤਾ ਹੈ। ਕਿੱਥੇ ਹੈ ਉਹ ਤੇਰਾ ਸਾਰਾ ਕੁਛ? ਬਾਣੀ ਪੁੱਛ ਰਹੀ ਹੈ ਸਾਨੂੰ। ਬਾਗ ਮਿਲਖ ਘਰ ਵਾਰ ਕਿੱਥੇ ਸੇ ਆਪਣੇ, ਤੰਬੂ ਪਲੰਗ ਨਿਵਾਰ ਸਰਾਏ 'ਚ ਲਾਲਤੀ, ਸੁੰਦਰ ਤੰਬੂ ਸ਼ਾਇ ਮਾਇਨੇ ਲੱਗੇ ਨੇ, ਉਹਨਾਂ ਨੂੰ ਸੁੰਦਰ ਤੋਂ ਸੁੰਦਰ ਕਨਾਤਾਂ ਲੱਗੀਆਂ ਨੇ। ਇਹੋ ਕੁਝ ਹੀ ਕੀਤਾ ਸੀ ਦੁਰਯੋਧਨ ਨੇ ਜਿਸ ਵੇਲੇ ਭਗਵਾਨ ਕ੍ਰਿਸ਼ਨ ਨੇ ਆਉਣਾ ਸੀ। ਸੁੰਦਰ ਸਾਏ ਮਾਇਨੇ ਲਾਏ ਹੋਏ ਸੀ, ਕਨਾਤਾਂ ਲਾਈਆਂ ਸੀ, ਸਾਰੀ ਤਿਆਰੀ ਸੀ। ਉਹ ਜਾ ਕੇ ਬਹਿ ਗਏ ਵਿਦਰ ਦੀ ਝੌਂਪੜੀ ਦੇ ਵਿੱਚ। ਬੋਲੋ ਕਿੱਥੇ ਬੈਠ ਗਏ? ਵਿਦਰ ਦੀ ਛੰਨ ਛਪਰੀ 'ਚ ਬਹਿ ਗਏ। ਪਾਤਸ਼ਾਹ ਕਿ ਤੰਬੂ ਪਲੰਗ ਨਿਵਾਰ, ਸੁੰਦਰ ਪਲੰਗੇ ਲੱਗੇ ਨੇ, ਇਹ ਸਾਰਾ ਕੁਛ ਹੈ। ਸਰਾਏ 'ਚ ਲਾਲਤੀ ਸੁੰਦਰ ਸਾਏ ਮਾਇਨਿਆਂ ਦੇ ਥੈਲੇ ਜ਼ਿੰਦਗੀ ਬਤੀਤ ਕਰਨ ਵਾਲਿਆ, ਇਹਨਾਂ ਦੇ ਵਿੱਚੋਂ ਬੋਲ ਕਿਹੜਾ ਸੁੱਖ ਤੇਰੇ ਨਾਲ ਤੁਰਨ ਨੂੰ ਤਿਆਰ ਹੈ?
ਪਰ ਨਾਨਕ ਸੱਚ ਦਤਾਰ ਸਨਾਖਤ ਕੁਦਰਤੀ, ਜੇ ਪਾਤਸ਼ਾਹ ਕਹਿੰਦੇ।